ਫਰੈਂਡਸ, ਜਿਸ ਟੌਪਿਕ ਦੇ ਉੱਤੇ ਅੱਜ ਵੀਡੀਓ ਮੈਂ ਪੋਸਟ ਕਰਨ ਜਾ ਰਿਹਾ, ਪਲੀਜ਼ ਆਪਣਾ ਓਪੀਨੀਅਨ ਦਿਓ, ਆਪਣੇ ਕਮੈਂਟਸ ਦਿਓ ਕਿ ਤੁਸੀਂ ਇਸ ਚੀਜ਼ ਨਾਲ ਕਿੰਨੇ ਕੁ ਐਗਰੀ ਹੋ, ਕਿੰਨੇ ਕੁ ਡਿਸਐਗਰੀ ਹੋ। ਦੋਸਤੋ, ਅਸੀਂ 2020 ਦੇ ਵਿੱਚ ਲਾਕਡਾਊਨ ਤੋਂ ਬਾਅਦ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਫੋਨ ਤਾਂ ਪਕੜਾ ਦਿੱਤੇ ਆ। ਉਸ ਤੋਂ ਬਾਅਦ ਫੋਨ ਦੇ ਉੱਤੇ ਆਨਲਾਈਨ ਕਲਾਸਿਸ ਦਾ ਕਲਚਰ ਤਾਂ ਸਟਾਰਟ ਹੋ ਗਿਆ, ਹੁਣ ਵੀ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਜਿਨ੍ਹਾਂ ਨੂੰ ਬੱਚਿਆਂ ਨੂੰ ਫੋਨ ਟੈਂਪਰੇਰੀ ਦੇਣੇ ਸੀ, ਉਹਨਾਂ ਨੂੰ ਸਾਨੂੰ ਮਜਬੂਰਨ ਸਾਨੂੰ ਪਰਮਾਨੈਂਟ ਲੈ ਕੇ ਦੇਣੇ ਪਏ। ਲੇਕਿਨ ਸਵਾਲ ਇਹ ਉੱਠਦਾ, ਫੋਨ ਦੇ ਵਿੱਚੋਂ ਸਮੱਗਰੀ ਕੀ ਮਿਲ ਰਹੀ ਆ ਉਹਨਾਂ ਨੂੰ? ਫੋਨ ਦੇ ਵਿੱਚ ਕੋਈ ਸੋਸ਼ਲ ਮੀਡੀਆ ਦਾ ਤੁਸੀਂ ਪਲੇਟਫਾਰਮ ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਯੂਟਿਊਬ ਖੋਲ੍ਹ ਲਓ, ਉੱਥੇ ਅਸ਼ਲੀਲਤਾ, obscenity ਤੋਂ ਇਲਾਵਾ ਹੋਰ ਕੀ ਮਿਲ ਰਿਹਾ ਹੈਗਾ? ਕਿਹੜਾ ਗਿਆਨ ਵਰਧਨ ਉਹਨਾਂ ਦਾ ਉੱਥੋਂ ਹੋ ਰਿਹਾ ਹੈਗਾ? ਅਸੀਂ ਬੇਵਸ ਹੋ ਗਏ ਹਾਂ। ਮਤਲਬ ਮੈਨੂੰ ਇੱਦਾਂ ਲੱਗਦਾ ਅਸੀਂ ਬਾਹਰ ਜੋ ਵਿਜ਼ੀਬਲ ਚੀਜ਼ਾਂ ਹੈਗੀਆਂ, ਅਸੀਂ ਉਹਨਾਂ ਨਾਲ, ਦੁਸ਼ਮਣਾਂ ਨਾਲ ਲੜ ਸਕਦੇ ਹਾਂ, ਲੇਕਿਨ ਇਸ ਚੀਜ਼ ਦੇ ਉੱਤੇ ਪੇਰੈਂਟਸ ਕੁਛ ਨਹੀਂ ਕਰ ਸਕਦੇ, ਹੈਲਪਲੈਸ ਹੈ। ਉਦੋਂ ਹੀ ਪਤਾ ਲੱਗਦਾ ਜਦੋਂ ਉਹਨਾਂ ਦਾ ਬੱਚਾ ਅੱਗੇ, ਛੋਟਾ ਜਿਹਾ ਹੀ ਹਜੇ ਬੱਚਾ ਹੁੰਦਾ, ਉਹ ਆਪਣੀ ਰੀਲ ਪਾ ਰਿਹਾ ਹੈਗਾ, ਉਹ ਆਪਣੀ ਵੀਡੀਓ ਪੋਸਟ ਕਰ ਰਿਹਾ। ਬਹੁਤੇ ਬਹੁਤੇ ਵੀਡੀਓਜ਼ ਦੇ ਵਿੱਚ ਅਸੀਂ ਦੇਖਦੇ ਹਾਂ ਬੱਚਿਆਂ ਦੀ ਉਮਰ ਵੀ ਬੜੀ ਥੋੜ੍ਹੀ ਥੋੜ੍ਹੀ ਹੈ, ਲੇਕਿਨ ਫੇਰ ਵੀ ਉਹ ਹਟ ਨਹੀਂ ਰਹੇ, ਉਹ ਆਪਣਾ ਕਰ ਰਹੇ ਆ ਜੋ ਵੀ ਉਹਨਾਂ ਨੂੰ ਕਰਨਾ ਹੈਗਾ ਉਹਦੇ ਉੱਤੇ। ਦੋਸਤੋ, ਮੈਂ ਤਾਂ ਇਸ ਚੀਜ਼ ਦਾ ਜੋ ਹੱਲ ਜੋ ਮੇਰੇ ਦਿਮਾਗ ਦੇ ਵਿੱਚ ਆ ਰਿਹਾ, ਜੋ ਮੈਂ ਸੋਚਿਆ ਹੈਗਾ, ਉਹ ਹੱਲ ਇੱਕੋ ਹੀ ਹੈ। ਤੁਸੀਂ ਹਰ, ਚਾਹੇ ਕਿਸੇ ਵੀ ਲੜਕਾ ਲੜਕੀ ਨੇ ਅਸ਼ਲੀਲਤਾ ਲਈ ਵੀਡੀਓ ਜਾਂ ਫੋਟੋਗ੍ਰਾਫ ਕੋਈ ਵੀ ਕੋਈ ਬੰਦਾ ਪੋਸਟ ਕਰਦਾ ਹੈ, ਤੁਸੀਂ ਪਲੀਜ਼ ਉਸ ਚੀਜ਼ ਨੂੰ ਰਿਪੋਰਟ ਕਰੋ। ਜੋ ਮੈਂ ਕਰਨ ਜਾ ਰਿਹਾ, ਜੋ ਮੈਂ ਸੋਚਿਆ ਇਹਦਾ ਹੱਲ, ਤੁਸੀਂ ਉਹਨੂੰ ਰਿਪੋਰਟ ਕਰੋ। ਰਿਪੋਰਟ ਕਰਨ ਦਾ ਤਰੀਕਾ ਇਹੀ ਹੈ, ਮੈਂ ਤਾਂ ਜੋ ਮੈਂ ਸੋਚਿਆ ਉਹ ਐਕਸਟਰੀਮ ਵੇ ਆ ਕਿ ਮੈਂ ਤਾਂ ਉਹਦੀ ਲਿਟਰਲੀ ਉਹਦੀ ਮੈਂ ਪੁਲਿਸ ਕੰਪਲੇਂਟ ਕਰਿਆ ਕਰੂੰਗਾ। ਦੇਖੋ, ਮੈਨੂੰ ਪਤਾ ਹੈ ਅਸ਼ਲੀਲਤਾ ਦੇ ਉੱਤੇ ਬਹੁਤ ਬਥੇਰੇ ਬੁੱਧੀਜੀਵੀਆਂ ਨੇ ਨਿਕਲ ਕੇ ਆ ਜਾਣਾ ਕਿ ਲਓ ਜੀ, ਉਹ ਤਾਂ ਆਪਣਾ ਅੰਗ ਪ੍ਰਦਰਸ਼ਨ ਕਰ ਰਹੀ ਹੈ, ਤੁਹਾਨੂੰ ਕੀ ਲੈਣਾ ਦੇਣਾ, ਤੁਸੀਂ ਨਾ ਦੇਖੋ। ਮਹਾਰਾਜ ਜੀ, ਜਿਹੜੇ ਬੰਦੇ ਇਹ ਗੱਲ ਕਹਿ ਰਹੇ ਆ, ਇਸ ਵੇਲੇ ਉਹ ਆਪਣੇ ਬੱਚਿਆਂ ਦੇ ਫੋਨ ਚੈੱਕ ਕਰ ਲੈਣ, ਉਹਨਾਂ ਦੇ ਸਰਚ ਇੰਜਨਾਂ ਦੇ ਵਿੱਚ ਜਾ ਕੇ ਦੇਖ ਲੈਣ ਕਿ ਕੀ ਕੀ ਉਹ ਸਰਚ ਹੋ ਰਿਹਾ ਹੈ। ਉੱਥੇ ਕੋਈ ਅਧਿਆਤਮ ਨਹੀਂ ਸਰਚ ਹੋ ਰਿਹਾ, ਕੋਈ ਮੁਕਤੀ ਦੀਆਂ ਗੱਲਾਂ, ਮੋਕਸ਼ ਦੀਆਂ ਗੱਲਾਂ ਨਹੀਂ ਉਹ ਸਰਚ ਕਰ ਰਹੇ, ਕੋਈ ਆਨਰੇਬਲ ਅਬਦੁਲ ਕਲਾਮ ਜੀ ਨੂੰ ਬਣਨ ਦੇ ਬਾਰੇ ਕੋਈ ਸੋਚ ਨਹੀਂ ਸਰਚ ਹੋ ਰਹੀ। ਉੱਥੇ ਸਰਚ ਗੰਦਗੀ ਹੀ ਹੋ ਰਹੀ ਹੈ। ਕਿਉਂਕਿ ਜੇ ਅਸੀਂ ਇਹ ਸੋਚਦੇ ਹਾਂ ਕਿਸੇ ਦੇ ਘਰ ਦੇ ਨਾਲ, ਕਿਸੇ ਦੇ ਘਰ ਦੇ ਵਿੱਚ ਹੋ ਰਹੀ ਆ ਜਾਂ ਕਿਸੇ ਦਾ ਬੱਚਾ ਦੇਖ ਰਿਹਾ ਜਾਂ ਕਿਸੇ ਦਾ ਬੱਚਾ ਕਰ ਰਿਹਾ, ਦੋਸਤੋ, ਇਹ ਜਿਹੜੀ ਅੱਗ ਹੈ, ਇਹ ਸਾਰੇ ਸਮਾਜ ਦੇ ਵਿੱਚ ਫੈਲ ਰਹੀ ਹੈ, ਇਹਨੂੰ ਰੋਕਣਾ ਪੈਣਾ। ਤੁਸੀਂ ਅਗਰ ਰਿਪੋਰਟ ਨਹੀਂ ਕਰ ਸਕਦੇ ਪੁਲਿਸ ਨੂੰ, ਤੁਸੀਂ ਉਸੇ ਕੰਟੈਂਟ ਦੇ ਥੱਲੇ ਜ਼ਰੂਰ ਆਪਣਾ ਹੈਸ਼ਟੈਗ ਲਗਾਓ ਪੁਲਿਸ, ਹੈਸ਼ਟੈਗ ਲਗਾਓ ਬਾਈਕਾਟ, ਹੈਸ਼ਟੈਗ ਲਗਾਓ abuse content. ਕਾਰਨ ਇਹ ਹੈ, ਜਦੋਂ ਤੱਕਰ ਤੁਸੀਂ ਇਸ ਚੀਜ਼ ਦੇ ਉੱਤੇ ਆਵਾਜ਼ ਨਹੀਂ ਚੱਕੂਗੇ, ਸਾਹਮਣੇ ਵਾਲਾ ਬੰਦਾ ਜਿਹਨੇ ਪੋਸਟ ਪਾਈ ਆ, ਵੀਡੀਓ ਪਾਈ ਆ, ਉਹਨੂੰ ਵੀ ਡਰ ਰਹੇਗਾ ਕਿ ਇਹਨੇ ਥੱਲੇ ਪੁਲਿਸ ਲਿਖਿਆ। ਕੰਪਲੇਂਟ ਟੂ ਪੁਲਿਸ ਲਿਖੋ ਤੁਸੀਂ। ਤੁਸੀਂ ਜਦੋਂ ਪੁਲਿਸ ਲਿਖਣਾ ਸ਼ੁਰੂ ਕਰੋਗੇ, ਉਹ ਅਗਲੀ ਵੀਡੀਓ ਪਾਉਣ ਤੋਂ ਪਹਿਲਾਂ ਪੰਜ ਵਾਰ ਸੋਚੇਗਾ ਵੀ ਇਹ 10 ਜਣਿਆਂ ਨੇ ਪੁਲਿਸ ਲਿਖ ਦਿੱਤਾ, ਕਿਤੇ ਇਹ ਨਾ ਹੋਵੇ ਮੈਨੂੰ ਸ਼ਾਮ ਨੂੰ ਥਾਣੇ ਬੁਲਾਇਆ ਹੋਵੇ। ਦੋਸਤੋ, ਵੀਡੀਓ ਚੰਗੀ ਲੱਗਦੀ, ਸ਼ੇਅਰ ਕਰਿਓ ਪਲੀਜ਼ ਔਰ ਪਲੀਜ਼। ਇਹਦਾ ਹੱਲ ਜੋ ਜੇ ਕਿਸੇ ਭਾਈ ਦੇ ਕੋਲ, ਭੈਣ ਦੇ ਕੋਲ ਵਧੀਆ ਹੱਲ ਹੈਗਾ ਬੱਚਿਆਂ ਨੂੰ ਚੰਗੇ ਰਸਤੇ ਲਾਉਣ ਦਾ, ਬੱਚਿਆਂ ਨੂੰ ਆਪਣੇ ਆਪਣੇ ਧਰਮ, ਜੇਹੜੇ ਵੀ ਉਹ ਧਰਮ ਨੂੰ ਬਿਲੋਂਗ ਕਰਦੇ ਆ, ਉਸ ਪਾਸੇ ਲਾਉਣ ਦਾ ਜੇ ਕੋਈ ਹੱਲ ਹੈਗਾ ਆ, ਚੰਗੀ ਸੋਚ, ਚੰਗੇ ਸਮਾਜ ਦੇ ਵਿੱਚ ਸ਼ਿਸ਼ਟਾਚਾਰ ਸਿਖਾਉਣ ਦਾ ਕੋਈ ਹੋਰ ਹੱਲ ਹੈਗਾ, obscenity ਨੂੰ ਹਟਾਉਣ ਦਾ ਕੋਈ ਹੱਲ ਹੈਗਾ, ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ ਜਾਂ ਮੈਨੂੰ ਪਰਸਨਲੀ ਮੈਸੇਜ ਕਰਕੇ ਦੱਸਿਓ। ਧੰਨਵਾਦ, ਜੈ ਹਿੰਦ।